ਤੁਸੀਂ ਕਹਿੰਦੇ ਹੋ ਖਾਲਿਸਤਾਨ ਮੰਗਦੇ ਕਿਉਂ ਆ? ਮੈਂ ਕਹਿੰਦਾ ਤੁਸੀਂ ਮਜਬੂਰ ਕਰਦੇ ਹੋ ਤਾਂ ਮੰਗਦੇ ਨੇ। ਤੁਸੀਂ ਜੇ ਸਿੱਖ ਸੈਂਟੀਮੈਂਟ ਸਮਝਦੇ ਹੋ ਤਾਂ ਸਿੱਖ ਤੁਹਾਡੇ ਨਾਲ ਕਿਉਂ ਨਾ ਤੁਰੇ? ਸਿੱਖ ਤੁਹਾਡੇ ਨਾਲ ਤੁਰਨਾ ਚਾਹੁੰਦਾ, ਕਿਉਂ ਨਹੀਂ ਤੁਰਨਾ ਚਾਹੁੰਦਾ? ਪਰ ਤੁਸੀਂ ਸਿੱਖ ਸੈਂਟੀਮੈਂਟ ਤਾਂ ਸਮਝੋ, ਸਿੱਖਾਂ ਦੀਆਂ ਮੰਗਾਂ ਤਾਂ ਸਮਝੋ। ਅੱਜ ਬਾਬੇ ਨੂੰ ਪੇਰੋਲ ਦੇ ਕੇ ਤੁਸੀਂ ਇੱਕ ਵਾਰੀ ਫੇਰ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਤਾ। ਕਿਉਂ ਬਾਰ-ਬਾਰ ਤੁਸੀਂ ਇਦਾਂ ਕਰਦੇ ਹੋ? ਪਹਿਲਾਂ ਦੇਖਿਆ ਜਾਵੇ ਉੱਥੇ ਆਂਦੀ, ਫਿਰ ਕਹਿੰਦੇ ਤੁਸੀਂ ਸਿੱਖ ਖਾਲਿਸਤਾਨ ਦੇ ਨਾਰੇ ਲਾਉਂਦੇ ਨੇ। ਖਾਲਿਸਤਾਨ ਦੇ ਨਾਰੇ ਕਿਉਂ ਲਾਉਂਦੇ? ਤੁਸੀਂ ਇਹ ਵਿਚਾਰ ਕੀਤਾ ਕਦੀ? ਤੁਸੀਂ ਇਹ ਵਿਚਾਰ ਕੀਤਾ ਕਿ ਸਿੱਖ ਖਾਲਿਸਤਾਨ ਦੇ ਨਾਰੇ ਕਿਉਂ ਲਾਉਂਦੇ ਨੇ? ਉਹਦਾ ਕਾਰਨ ਇਹੀ, ਜਦੋਂ ਸਿੱਖਾਂ ਨੂੰ ਦਿਖਦਾ ਯਾਰ ਕਿ ਸਾਨੂੰ ਮਤਰੇਆ ਸਮਝਿਆ ਜਾਂਦਾ, ਸਾਡੇ ਨਾਲ ਧੱਕਾ ਹੁੰਦਾ। ਹੁਣ ਬਾਬੇ ਨੂੰ ਪੇਰੋਲ ਦਿੱਤੀ ਜਾ ਰਹੀ ਹੈ, ਸਿੰਘਾਂ ਨੂੰ ਦਿੱਤੀ ਨਹੀਂ ਜਾ ਰਹੀ। ਅੱਜ ਰਾਜੋਆਣਾ ਸਾਹਿਬ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਠੀਕ ਹੈ ਜੀ, ਘੰਟੇ ਦੀ ਪੇਰੋਲ ਦੇ ਕੇ ਉਹਨਾਂ ਨੂੰ ਅੰਦਰ ਕਰ ਦਿੰਦੇ ਨੇ। ਬਾਬਾ ਜਿੰਨੇ ਮਰਜ਼ੀ ਦਿਨ ਰਵੇ, ਬਾਬਾ ਤਾਂ ਇਹਨਾਂ ਨੇ ਆਪਣਾ ਬ੍ਰਾਂਡ ਐਂਬੈਸਡਰ ਬਣਾ ਲਿਆ। ਬਾਬਾ ਤਾਂ ਇਹਨਾਂ ਦਾ ਇਲੈਕਸ਼ਨ ਮੈਨੇਜਰ, ਬ੍ਰਾਂਡ ਐਂਬੈਸਡਰ, ਆਪਣੇ ਡੇਰੇ ਬਹਿ ਕੇ ਫੋਨ ਕਰੇਗਾ। ਹਰਿਆਣੇ ਵਾਲੇ ਸਿਰਸਾ ਵਾਲੇ ਡੇਰੇ 'ਚ ਐਤਕੀ ਗਏ ਨੇ ਪਹਿਲੀ ਵਾਰੀ, ਹੈ ਨਾ ਜੀ? ਹੁਣ ਉਹ ਹਰਿਆਣਾ ਕਿੱਥੇ ਹੈ? ਹਰਿਆਣੇ ਵਿੱਚ ਹੈ ਸਿਰਸੇ ਦਾ ਡੇਰਾ। ਹੁਣ ਡੈਫੀਨੇਟਲੀ ਉੱਥੇ ਬਹਿ ਕੇ ਪੂਰਾ ਤੰਤਰ ਵਰਤਣ ਕੇ ਦਿੱਲੀ ਇਲੈਕਸ਼ਨ ਕਿੱਦਾਂ ਜਿੱਤਣੀ ਹੈ। ਮੈਂ ਤੁਹਾਨੂੰ ਦੱਸ ਰਿਹਾ, Ram Rahim ਨੂੰ ਕਿਤੇ ਨਾ ਕਿਤੇ ਇਲੈਕਸ਼ਨ ਮੈਨੇਜਰ ਵਾਂਗੂ ਜਾਂ ਤੁਸੀਂ ਬ੍ਰਾਂਡ ਐਂਬੈਸਡਰ ਵਾਂਗੂ ਯੂਜ਼ ਕੀਤਾ ਜਾ ਰਿਹਾ।
ਕੌਣ ਕਰ ਰਿਹਾ ਯੂਜ਼? ਕੌਣ?
ਦੇਖੋ, ਇਹ ਮੇਰੇ ਹਿਸਾਬ ਨਾਲ ਸੈਂਟਰ ਉਹਨਾਂ ਨੂੰ ਫੇਵਰ ਕਰਦੀ, ਮੇਰੇ ਹਿਸਾਬ ਨਾਲ ਤਾਂ ਇਹੀ ਲੱਗਦਾ ਨਾ। ਤੁਸੀਂ ਕਿਉਂ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਰਿਹਾ ਕਰਦੇ? ਬੰਦੀ ਸਿੰਘਾਂ ਦੀ ਇੰਨੀ ਉਮਰ ਹੋ ਗਈ ਹੈ, ਇੰਨਾ ਸਭ ਕੁਝ ਸਾਰਾ ਉਹਨਾਂ ਦੀ ਲਾਸਟ ਆਪਣੀ ਸਟੇਜਾਂ ਤੇ ਨੇ ਉਮਰ ਦੀਆਂ, ਉਹ ਕਿੱਥੋਂ ਆ ਕੇ ਕੁਝ ਇਦਾਂ ਦਾ ਕੰਮ ਕਰਨਗੇ? ਨਾਲੇ ਜੋ ਉਹਨਾਂ ਨੇ ਕੀਤਾ ਉਹਦਾ ਭੁਗਤ ਲਿਆ। ਪੰਜਾਬ ਦੇ ਉਹਨਾਂ ਬੀਜੇਪੀ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਉਹਨਾਂ ਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ ਸੀਗਾ, ਉਦੋਂ ਤੁਸੀਂ ਕਿੱਥੇ ਸੀਗੇ? ਤੁਸੀਂ ਉਹਦੇ ਹੱਕ 'ਚ ਸੀਗੇ? ਬਲਾਤਕਾਰੀ ਸਾਧ ਉਹਨੂੰ ਕਿਹਾ ਜਾਂਦਾ ਇੱਕ ਕਿਸਮ ਦਾ, ਹੈ ਨਾ ਜੀ? ਕਿਤੇ ਨਾ ਕਿਤੇ ਨਾ ਜੁੜਦਾ। ਕਿਹੜੇ ਕੇਸ ਚੋਂ ਅੰਦਰ ਨੇ ਬੇਸਿਕਲੀ, ਜੋ ਇਸ ਟਾਈਮ ਕੰਸੀਡਰੇਸ਼ਨ ਵਿੱਚ ਹੈਗੇ, ਉਹ ਕੀ ਹੈਗਾ ਮਸਲਾ? ਉਹ ਬਲਾਤਕਾਰ ਦਾ। ਕੀ ਤੁਸੀਂ ਸਮਾਜ ਦੇ ਵਿੱਚ ਬਲਾਤਕਾਰੀ ਨੂੰ ਇੱਕ ਐਡਾ ਵੱਡਾ ਅਹੁਦਾ ਦਿੰਦੇ ਹੋ? ਬੀਜੇਪੀ ਨੂੰ ਪੰਜਾਬ ਦੇ ਸੈਂਟੀਮੈਂਟ ਨਹੀਂ ਸਮਝ ਆ ਰਹੇ। ਬੀਜੇਪੀ ਸੋਚਦੇ ਆਪਾਂ ਤਿੰਨ ਵਾਰੀ ਸੈਂਟਰ ਜਿੱਤ ਲਏ, ਪੰਜਾਬ ਨਾ ਵੀ ਜਿੱਤਾਂਗੇ ਤਾਂ ਕੋਈ ਪ੍ਰੋਬਲਮ ਨਹੀਂ। ਸੋ ਮੈਂ ਕਹਿਣਾ ਚਾਹੁੰਦਾ ਬੀਜੇਪੀ ਨੂੰ, why to contest in Punjab? If you are not understanding the sentiments of Punjab, then why you are contesting in Punjab? ਜੇ ਤੁਸੀਂ ਪੰਜਾਬ 'ਚ ਕੰਟੈਸਟ ਕਰਨਾ ਹੈ, ਤੁਸੀਂ ਚਾਹੁੰਦੇ ਵੀ ਹੋ ਯਾਰ ਸਿੱਖ ਸਾਡੇ ਨਾਲ ਤੁਰਨ, ਮੈਂ ਫਿਰ ਕਹਿ ਰਿਹਾ ਸਿੱਖ ਤੁਹਾਡੇ ਨਾਲ ਤੁਰ ਸਕਦੇ ਨੇ।
ਡੇਰਾ ਮੁਖੀ Ram Rahim ਨੂੰ ਇੱਕ ਵਾਰ ਫਿਰ ਤੋਂ ਪੈਰੋਲ ਮਿਲੀ ਹੈ ਤੇ ਇਸ ਪੈਰੋਲ ਤੇ ਡੇਰਾ ਮੁਖੀ ਸਿਰਸਾ ਦੇ ਵਿੱਚ ਆਪਣੇ ਮੁੱਖ ਡੇਰੇ ਦੇ ਵਿੱਚ ਗਿਆ। ਮੁੱਖ ਡੇਰੇ ਦੇ ਵਿੱਚ ਜਾਂਦੇ ਸਾਰ ਡੇਰਾ ਮੁਖੀ ਵੱਲੋਂ ਆਪਣੇ ਜਿਹੜੇ ਸਾਧ ਸੰਗਤ ਨੇ ਉਹਨਾਂ ਨੂੰ ਕਿਹਾ ਕਿ ਬਈ ਹੁਣ ਸਾਰਾ ਕੁਝ ਸਾਡੇ ਅੰਦਰ ਹੈ ਤੇ ਅਸੀਂ ਲੰਬਾ ਸਮਾਂ ਜਿਹੜਾ ਹੈ ਉਹ ਹੁਣ ਡੇਰੇ ਦੇ ਵਿੱਚ ਰੁਕਾਂਗੇ। ਜਿਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਇੱਕ ਬਵਾਲ ਅਤੇ ਇੱਕ ਨਾਮ ਲਗਾਤਾਰ ਗੂੰਜ ਰਿਹਾ ਹੈ, ਉਹ ਹੈ Ram Rahim ਦਾ। Ram Rahim ਉਹੀ ਇਨਸਾਨ ਹੈ ਜਿਸ ਦੇ ਉੱਪਰ ਇਹ ਇਲਜ਼ਾਮ ਸੀਗੇ ਕਿ ਉਹਨਾਂ ਵੱਲੋਂ ਗੁਰੂ ਮਹਾਰਾਜ ਦਾ ਬਾਣਾ ਪਾ ਕੇ ਜਿਸ ਤਰੀਕੇ ਦਾ ਸਵਾਂਗ ਰਚਾਇਆ ਗਿਆ ਉਹ ਸਰਾਸਰ ਗਲਤ। ਉਸ ਨੂੰ ਲੈ ਕੇ ਕਈ ਵਾਰ ਉਹਨਾਂ ਉੱਪਰ ਕਈ ਟਿੱਪਣੀਆਂ ਹੋਈਆਂ। ਹੁਣ ਫਿਰ ਇੱਕ ਵਾਰ ਪੈਰੋਲ ਮਿਲੀ ਹੈਗੀ ਹੈ, ਲਗਾਤਾਰ ਬਵਾਲ ਖੜਾ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਸਿੱਖ ਜਗਤ ਦੇ ਵਿੱਚ ਕਾਫੀ ਇਸ ਵਕਤ ਰੋਸ਼ ਹੈ ਕਿ ਬਈ ਕਈ ਚੀਜ਼ਾਂ ਹੁਣ ਨਿਕਲ ਰਹੀਆਂ ਨੇ। ਉਹ ਗੱਲਬਾਤ ਅਤੇ ਸਭ ਕੁਝ ਜਿਹੜੀ ਹੈ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਸਾਡੇ ਨਾਲ ਪ੍ਰੋਫੈਸਰ ਐਮਪੀ ਸਿੰਘ ਹੋਰੀ ਨੇ। ਜਿਸ ਤਰੀਕੇ ਦੇ ਨਾਲ ਅ, ਡੇਰਾ ਪ੍ਰੇਮੀ Ram Rahim ਹੋਰਾਂ ਨੂੰ ਇੱਕ ਵਾਰ ਫਿਰ ਤੋਂ ਪੈਰੋਲ ਮਿਲੀ ਹੈ ਤੇ ਹੁਣ ਪੈਰੋਲ ਜਿਹੜੀ ਮਿਲੀ ਹੈ, ਉਸ ਦੇ ਵਿੱਚ ਆਪਣੇ ਮੁੱਖ ਜਿਹੜਾ ਹੈਗਾ ਡੇਰੇ ਦੇ ਉੱਪਰ ਗਏ ਆ ਤੇ ਡੇਰੇ ਉੱਪਰ ਜਾ ਕੇ ਕਹਿੰਦੇ ਕਿ ਵੀ ਹੁਣ ਲੰਬਾ ਸਮਾਂ ਅਸੀਂ ਰੁਕਾਂਗੇ। ਮਤਲਬ ਕੀ ਸਮਝਦੇ ਹੋ?
ਦੇਖੋ, ਗੱਲ ਇੱਥੇ ਮੈਂ ਇਹ ਕਹੂੰਗਾ, ਝੂਠ ਬੋਲੂੰਗਾ ਤਾਂ ਗੈਰਤ ਮਾਰ ਡਾਲੇਗੀ, ਸੱਚ ਬੋਲੂੰਗਾ ਤਾਂ ਹਕੂਮਤ ਮਾਰ ਡਾਲੇਗੀ, ਸੰਭਲ ਕੇ ਚੱਲੇ ਨਾ ਦਾ ਦੋਸਤ, ਨਹੀਂ ਤਾਂ ਸਿਆਸਤ ਮਾਰ ਡਾਲੇਗੀ।
ਹੂੰ
ਇਹ ਸਾਰੀ ਸਿਆਸਤ ਹੋ ਰਹੀ ਹੈ ਜੀ। ਮੈਂ ਇੱਥੇ ਗੱਲ ਕਰਾਂਗਾ ਕਿ ਨੌ ਵਾਰੀ ਬਾਬੇ ਨੂੰ ਪੇਰੋਲ, ਬਾਰਾਂ ਵਾਰੀ ਪੇਰੋਲ ਪੈਰੋਲ ਮਿਲੀ ਬਾਬੇ ਨੂੰ, ਫਰਲੋ ਮਿਲੀ ਬਾਬੇ ਨੂੰ, ਉਦੋਂ ਮਿਲਦੀ ਹੈ ਜਦੋਂ ਇਲੈਕਸ਼ਨ ਆਂਦੀ ਹੈ।
ਹੂੰ ਹੂੰ ਹੂੰ
ਮੈਂ ਪੁੱਛਣਾ ਚਾਹੁੰਦਾ ਵਾਂ ਕਿ ਸਾਡੀ ਸੈਂਟਰ ਜਿਹੜੀ ਸਰਕਾਰ ਹੈ, ਉਹਨੂੰ ਦਿਖਦਾ ਨਹੀਂ?
ਹੂੰ
ਤਿੰਨ ਤਿੰਨ ਦਹਾਕਿਆਂ ਤੋਂ ਸਾਡੇ ਜਿਹੜੇ ਬੰਦੀ ਸਿੰਘ ਬੰਦ ਹੈ, ਉਹਨਾਂ ਨੂੰ ਆਪਾਂ ਕਿਉਂ ਨਹੀਂ ਛੱਡ ਰਹੇ? ਜਦ ਕਿ ਸਾਨੂੰ ਸੁਪਰੀਮ ਕੋਰਟ ਨੇ ਵੀ ਜਾਰੀ ਕਰ ਦਿੱਤਾ ਆਰਡਰ ਕਿ ਇਹਨਾਂ ਨੂੰ ਕੰਸੀਡਰ ਕੀਤਾ ਜਾਵੇ ਤੇ ਜੋ ਵੀ ਇਹਨਾਂ ਦਾ ਅਗਰ ਸਜ਼ਾ ਪੂਰੀ ਹੋਗੀ ਤੇ ਇਹਨਾਂ ਨੂੰ ਮੁਕਤ ਕੀਤਾ ਜਾਵੇ। ਮੈਂ ਇੱਥੇ ਸਵਾਲ ਕਰਨਾ ਚਾਹੂੰਗਾ ਆਪਣੇ ਪੰਜਾਬ ਦੇ ਮੁੱਖ ਲੀਡਰ ਰਵਨੀਤ ਸਿੰਘ ਬਿੱਟੂ ਨੂੰ। ਬਿੱਟੂ ਜੀ, ਤੁਸੀਂ ਇਸ ਬਾਰੇ ਕੀ ਕਹਿੰਦੇ ਹੋ? ਤੁਸੀਂ ਕਹਿੰਦੇ ਹੋ ਜੀ, ਅੱਜ ਤੁਸੀਂ ਮੰਤਰੀ ਬਣ ਕੇ ਕਹਿੰਦੇ ਹੋ ਕਿ ਬੀਜੇਪੀ ਸਰਕਾਰ ਸਿੱਖਾਂ ਦੇ ਸੈਂਟੀਮੈਂਟ ਨੂੰ ਸਮਝਦੀ ਹੈ। ਹਮੇਸ਼ਾ ਸਾਡੇ ਸੈਂਟੀਮੈਂਟਸ ਨਾਲ ਕਿਉਂ ਖੇਲਿਆ ਜਾ ਰਿਹਾ? ਕਿਸਾਨੀ ਦਾ ਮੁੱਦਾ ਹੋਵੇ, ਚੰਡੀਗੜ੍ਹ ਦਾ ਮੁੱਦਾ ਹੋਵੇ, ਬੰਦੀ ਸਿੰਘਾਂ ਦਾ ਮੁੱਦਾ ਹੋਵੇ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਅੱਜ ਮੋਦੀ ਸਾਹਿਬ ਕਹਿ ਰਹੇ ਨੇ ਕਿ ਭਾਈ ਦੇਸ਼ ਦੇ ਵਿੱਚ ਲਾਈਵ ਕੰਸਰਟ ਕਰਨ ਲਈ ਇਨਫਰਾਸਟ੍ਰਕਚਰ ਸਾਨੂੰ ਵਧਾਉਣਾ ਚਾਹੀਦਾ। ਠੀਕ ਹੈ ਜੀ। ਕਿਤੋਂ ਪ੍ਰਭਾਵਿਤ ਹੋ ਕੇ? ਦਲਜੀਤ ਦੇ ਕੰਸਰਟ ਬੜੇ ਵਧੀਆ ਚੱਲੇ ਤਾਂ। ਠੀਕ ਹੈ ਜੀ। ਹੁਣ ਮੈਂ ਇਹ ਕਹਿਣਾ ਚਾਹੂੰਗਾ ਮੋਦੀ ਸਾਹਿਬ ਨੂੰ, ਦਲਜੀਤ ਦੇ ਕੰਸਰਟ ਵਧੀਆ ਚੱਲੇ, ਪਰ ਦਲਜੀਤ ਦੀ ਆਪਾਂ ਪਿਕਚਰ ਚੱਲਣ ਨਹੀਂ ਦਿੰਦੇ।
ਹੂੰ
ਇਹ ਡੂਅਲ ਕਰੈਕਟਰ ਸਾਡੇ ਸਿੱਖਾਂ ਨਾਲ ਕਿਉਂ ਹੁੰਦਾ? ਫਿਰ ਗੱਲ ਉੱਥੇ ਆਂਦੀ, ਫਿਰ ਕਹਿੰਦੇ ਤੁਸੀਂ ਸਿੱਖ ਖਾਲਿਸਤਾਨ ਦੇ ਨਾਰੇ ਲਾਉਂਦੇ ਨੇ।
ਹੂੰ
ਖਾਲਿਸਤਾਨ ਦੇ ਨਾਰੇ ਕਿਉਂ ਲਾਉਂਦੇ? ਤੁਸੀਂ ਇਹ ਵਿਚਾਰ ਕੀਤਾ ਕਦੀ?
ਹੂੰ
ਤੁਸੀਂ ਇਹ ਵਿਚਾਰ ਕੀਤਾ ਕਿ ਸਿੱਖ ਖਾਲਿਸਤਾਨ ਦੇ ਨਾਰੇ ਕਿਉਂ ਲਾਉਂਦੇ ਨੇ?
ਹੂੰ।
ਉਹਦਾ ਕਾਰਨ ਇਹੀ, ਜਦੋਂ ਸਿੱਖਾਂ ਨੂੰ ਦਿਖਦਾ ਯਾਰ ਕਿ ਸਾਨੂੰ ਮਤਰੇਆ ਸਮਝਿਆ ਜਾਂਦਾ, ਸਾਡੇ ਨਾਲ ਧੱਕਾ ਹੁੰਦਾ।
ਹੂੰ।
ਹੁਣ ਬਾਬੇ ਨੂੰ ਪੇਰੋਲ ਦਿੱਤੀ ਜਾ ਰਹੀ ਹੈ, ਸਿੰਘਾਂ ਨੂੰ ਦਿੱਤੀ ਨਹੀਂ ਜਾ ਰਹੀ।
ਹੂੰ
ਅੱਜ ਰਾਜੋਆਣਾ ਸਾਹਿਬ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਠੀਕ ਹੈ ਜੀ।
ਹੂੰ।
ਘੰਟੇ ਕੁ ਦੀ ਪੇਰੋਲ ਦੇ ਕੇ ਉਹਨਾਂ ਨੂੰ ਅੰਦਰ ਕਰ ਦਿੰਦੇ ਨੇ।
ਹੂੰ
ਬਾਬਾ ਜਿੰਨੇ ਮਰਜ਼ੀ ਦਿਨ ਰਵੇ, ਬਾਬਾ ਤਾਂ ਇਹਨਾਂ ਨੇ ਆਪਣਾ ਬ੍ਰਾਂਡ ਐਂਬੈਸਡਰ ਬਣਾ ਲਿਆ।
ਹੂੰ
ਬਾਬਾ ਤਾਂ ਇਹਨਾਂ ਦਾ ਇਲੈਕਸ਼ਨ ਮੈਨੇਜਰ, ਬ੍ਰਾਂਡ ਐਂਬੈਸਡਰ, ਆਪਣੇ ਡੇਰੇ ਬਹਿ ਕੇ ਫੋਨ ਕਰੇਗਾ।
ਹੂੰ
ਠੀਕ ਹੈ ਜੀ। ਸਾਡੇ ਦੇਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਲੋਕ ਜਿਹੜੇ ਕਿ ਆਸਥਾ ਨੂੰ ਲੈ ਕੇ, ਬਹੁਤ ਅੰਨੀ ਆਸਥਾ ਨੂੰ ਲੈ ਕੇ ਚੱਲਦੇ ਨੇ, ਹੈਨਾ ਜੀ? ਉਹਨਾਂ ਨੂੰ ਲੱਗਦਾ ਹੈ ਸਾਡੇ ਲਈ ਰੱਬ ਬਣ ਗਿਆ।
ਹੂੰ।
ਠੀਕ ਹੈ ਜੀ। ਇੰਨਾ ਹੀ ਜ਼ਿਆਦਾ ਅੰਨੀ ਆਸਥਾ ਜਿਹੜੀ ਹੈ ਸਾਡੇ ਦੇਸ਼ ਨੂੰ ਤਬਾਹ ਕਰ ਰਹੀ ਹੈ।
ਹੂੰ।
ਸੋ ਕਹਿਣ ਦਾ ਭਾਵ ਹੈ ਕਿ ਤੁਸੀਂ Ram Rahim ਦੇ ਪੈਰਾਮੀਟਰ ਕੁਝ ਹੋਰ ਰੱਖੇ ਹੋਏ ਨੇ ਤੇ ਬੰਦੀ ਸਿੰਘਾਂ ਦੇ ਪੈਰਾਮੀਟਰ ਕੁਝ ਹੋਰ ਰੱਖੇ ਹੋਏ ਨੇ।
ਅੱਛਾ, ਕਈ ਸਵਾਲ ਇਹ ਹੁੰਦੇ ਨੇ ਬਈ ਪ੍ਰਸ਼ਾਸਨ ਵੱਲੋਂ ਜਾਂ ਫਿਰ ਕਿ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਬਈ ਅਹ, ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਸ- ਅਹ, ਜਿਹੜੀ ਹੈ ਉਹ ਪੈਰੋਲ ਇਸ ਕਰਕੇ ਨਹੀਂ ਮਿਲਦੀ ਕਿਉਂਕਿ ਉਹਨਾਂ ਨੇ ਜੋ ਕੰਮ ਕੀਤੇ ਉਹ ਬੜੇ ਹੀ ਉਸ ਲੈਵਲ ਦੇ ਨੇ ਜਿਸ ਲੈਵਲ ਦੇ ਉੱਪਰ ਜਾ ਕੇ Ram Rahim ਹੋਰਾਂ ਨੇ ਵੀ ਕੰਮ ਨਹੀਂ ਕੀਤਾ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਾਰਨ ਨੇ ਜਿਸ ਕਾਰਨ ਪੈਰੋਲ ਨਹੀਂ ਮਿਲਦੀ ਹੈਗੀ ਹੈ। ਇਹ ਕਿਤੇ ਨਾ ਕਿਤੇ ਇੱਕ ਅ, ਜਿਹੜਾ ਹੈਗਾ ਉਹ ਮਿਸਾਲਾਂ ਵੀ ਦਿੱਤੀਆਂ ਜਾਂਦੀਆਂ ਨੇ ਜਾਂ ਫਿਰ ਸਵਾਲ ਵੀ ਚੱਕੇ ਜਾਂਦੇ ਨੇ ਪ੍ਰਸ਼ਾਸਨ ਵੱਲੋਂ।
ਦੇਖੋ, ਪੰਜਾਬ ਨਾਲ ਇਨਜਸਟਿਸ ਹੁੰਦਾ ਹੈ। ਤੁਸੀਂ ਹੁਣ ਦੇਖੋ, ਦਲਜੀਤ ਦੀ ਪਿਕਚਰ ਕਿਉਂ ਨਹੀਂ ਰਿਲੀਜ਼ ਕੀਤੀ ਜਾ ਰਹੀ?
ਹੂੰ
ਕੀ ਦਿੱਕਤ ਹੈ ਉਹਦੇ ਵਿੱਚ ਰਿਲੀਜ਼ ਕਰਨ 'ਚ? ਉਹਦਾ ਕਾਰਨ ਹੈ ਕਿਉਂਕਿ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਛੱਬੀ ਹਜ਼ਾਰ ਜਿਹੜੇ ਸਿੱਖ ਸੀਗੇ, ਨਜਾਇਜ਼ ਮਾਰੇ ਗਏ।
ਹੂੰ।
ਹੁਣ ਉਹਨਾਂ ਦੇ ਵਿੱਚ ਕਿੱਦਾਂ ਸਰਕਾਰਾਂ ਦਾ ਰੋਲ ਨਿਕਲਣਾ ਹੈ, ਕਈ ਅਫਸਰਾਂ ਦਾ ਰੋਲ ਨਿਕਲਣਾ ਹੈ।
ਹੂੰ।
ਉਹ ਸਾਹਮਣੇ ਨਹੀਂ ਦਿੱਤਾ ਆਣ ਜਾ ਰਿਹਾ। ਕਿਉਂ ਸ- ਸੱਚ ਕਿਉਂ ਨਹੀਂ ਸਾਹਮਣੇ ਆਣ ਦਿੱਤਾ ਜਾ ਰਿਹਾ?
ਹੂੰ।
ਹੁਣ ਕਹਿਣ ਦਾ ਭਾਵ ਹੈ, ਤੁਸੀਂ ਕਹਿੰਦੇ ਹੋ ਕਿ ਉਹ ਹਾਲਾਤ ਕਿਹਨੇ ਬਣਾਏ?
ਹੂੰ।
ਸਿੱਖਾਂ ਨੇ ਆਪਣੇ ਹੱਕ ਹਕੂਕਾਂ ਦੀ ਲੜਾਈ ਕੀਤੀ ਸੀ ਉਹ, ਮੈਂ ਨਹੀਂ ਉਹਨੂੰ ਕਹਿੰਦਾ, ਠੀਕ ਹੈ ਜੀ। ਅੱਜ ਮੈਂ ਫੇਰ ਉਹੀ ਸਵਾਲ ਕਰਾਂਗਾ, ਤੁਸੀਂ ਕਹਿੰਦੇ ਹੋ ਖਾਲਿਸਤਾਨ ਮੰਗਦੇ ਕਿਉਂ ਆ?
ਹੂੰ। ਹੂੰ।
ਮੈਂ ਕਹਿੰਦਾ ਤੁਸੀਂ ਮਜਬੂਰ ਕਰਦੇ ਹੋ ਤਾਂ ਮੰਗਦੇ ਨੇ।
ਹੂੰ।
ਤੁਸੀਂ ਜੇ ਸਿੱਖ ਸੈਂਟੀਮੈਂਟ ਸਮਝਦੇ ਹੋ ਤਾਂ ਸਿੱਖ ਤੁਹਾਡੇ ਨਾਲ ਕਿਉਂ ਨਾ ਤੁਰੇ? ਸਿੱਖ ਤੁਹਾਡੇ ਨਾਲ ਤੁਰਨਾ ਚਾਹੁੰਦਾ, ਕਿਉਂ ਨਹੀਂ ਤੁਰਨਾ ਚਾਹੁੰਦਾ? ਪਰ ਤੁਸੀਂ ਸਿੱਖ ਸੈਂਟੀਮੈਂਟ ਤਾਂ ਸਮਝੋ, ਸਿੱਖਾਂ ਦੀਆਂ ਮੰਗਾਂ ਤਾਂ ਸਮਝੋ। ਅੱਜ ਬਾਬੇ ਨੂੰ ਪੇਰੋਲ ਦੇ ਕੇ ਤੁਸੀਂ ਇੱਕ ਵਾਰੀ ਫੇਰ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਤਾ।
ਹੂੰ।
ਕਿਉਂ ਬਾਰ-ਬਾਰ ਤੁਸੀਂ ਇਦਾਂ ਕਰਦੇ ਹੋ? ਪਹਿਲਾਂ ਦੇਖਿਆ ਜਾਵੇ, ਤੁਹਾਨੂੰ ਪਤਾ ਨਾ ਕਿ ਸਾਡੀ ਇੱਕ ਕਮਿਊਨਿਟੀ ਜਿਹੜੀ ਨਾਰਾਜ਼ ਹੁੰਦੀ, ਉਹੀ ਇੱਕ ਕਮਿਊਨਿਟੀ ਤੁਹਾਡੇ ਨਾਲ ਤੁਰਦੀ ਹੈ।
ਹੂੰ।
ਠੀਕ ਹੈ ਜੀ, ਜੋ ਮਰਜ਼ੀ ਕਹਿ ਲਓ, ਇਹੀ ਕਮਿਊਨਿਟੀ ਹੈ ਜਿਹੜੀ ਤੁਹਾਡਾ ਸਾਥ ਦਿੰਦੀ ਹੈ ਕਿਤੇ ਨਾ ਕਿਤੇ, ਠੀਕ ਹੈ ਜੀ। ਤੁਸੀਂ ਨੋ ਡਾਊਟ ਸਿੱਖਾਂ ਦੀਆਂ ਮੰਗਾਂ ਕਈ ਪੂਰੀਆਂ ਵੀ ਕਰਦੇ ਹੋ, ਕਈ ਮੰਗਾਂ ਜਿੱਥੇ ਤੁਸੀਂ ਸਿੱਖਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ, ਜਿਹਦੇ ਵਿੱਚ ਕਰਤਾਰਪੁਰ ਸਾਹਿਬ ਦਾ ਲਾਂਘਾ ਆ ਜਾਂਦਾ, ਠੀਕ ਹੈ ਜੀ।
ਹੂੰ।
ਹੋਰ ਕਈ ਇਦਾਂ ਦੇ ਮੁੱਦੇ ਨੇ ਜਿੱਥੇ ਤੁਸੀਂ ਸਿੱਖਾਂ ਦੀਆਂ ਮੰਗਾਂ ਪੂਰੀਆਂ ਕਰਦੇ ਹੋ।
ਹੂੰ।
ਪੱਗ ਬੰਨਣਾ ਤੁਸੀਂ ਆਪਣੀ ਸ਼ਾਨ ਸਮਝਦੇ ਹੋ, ਪਰ ਪੱਗ ਵਾਲੇ ਦੀ ਗੱਲ ਸੁਣਨਾ ਆਪਣੀ ਸ਼ਾਨ ਨਹੀਂ ਸਮਝਦੇ।
ਹੂੰ। ਹੂੰ।
ਇਹ ਫਰਕ ਹੈ।
ਹੂੰ।
ਪੱਗ ਬੰਨਣ ਤੁਸੀਂ ਆਪਣੀ ਸ਼ਾਨ ਸਮਝਦੇ ਹੋ, ਯਾਰ ਪੱਗ ਬੰਨਣਾ ਵਾ, ਹੈਨਾ, ਪਰ ਪੱਗ ਵਾਲੇ ਦੀ ਸੁਣਨ ਨੂੰ ਤੁਸੀਂ ਆਪਣੀ ਸ਼ਾਨ ਨਹੀਂ ਸਮਝਦੇ।
ਅੱਛਾ, ਜਿਸ ਤਰੀਕੇ ਦੇ ਨਾਲ ਇਸ ਵਾਰ ਪੈਰੋਲ ਮਿਲੀ ਹੈ ਤੇ ਪੈਰੋਲ ਮਿਲਣ ਤੋਂ ਬਾਅਦ ਆਪਣੇ ਮੁੱਖ ਡੇਰੇ ਦੇ ਉੱਪਰ Ram Rahim ਹੋਰਾਂ ਦਾ ਜਾਣਾ ਕਾਫੀ ਲੰਬੇ ਸਮੇਂ ਬਾਅਦ, ਕੋਈ ਸਵਾਲ ਆਉਂਦੇ ਨੇ ਮਨ ਦੇ ਵਿੱਚ ਜਾਂ ਫਿਰ ਕੋਈ ਚੀਜ਼ ਸੋਚਣ ਨੂੰ ਆਉਂਦੀ ਕਿ ਬਈ ਮੁੱਖ ਡੇਰੇ ਉੱਪਰ ਗਏ ਹੋਏ ਨੇ ਅਤੇ ਉਸ ਜਗ੍ਹਾ ਦੇ ਉੱਪਰ ਜੋ ਆਸ਼ੀਰਵਾਦ ਦਿੱਤਾ ਲੋਕ ਅ, ਜਿਹੜੇ ਉਹਨਾਂ ਦੇ ਸ਼ਰਧਾਲੂ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਬੋਲਬਾਣੀ ਰਹੀ, ਉਸ ਤੋਂ ਕਈ ਸਵਾਲ ਅਤੇ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਮਨ ਦੇ ਵਿੱਚ?
ਬਿਲਕੁਲ ਆ ਰਹੀਆਂ ਜੀ। ਦੇਖੋ, ਹਰਿਆਣੇ ਵਾਲੇ ਸਿਰਸਾ ਵਾਲੇ ਡੇਰੇ 'ਚ ਐਤਕੀ ਗਏ ਨੇ ਪਹਿਲੀ ਵਾਰੀ, ਹੈ ਨਾ ਜੀ।
ਹੂੰ।
ਹੁਣ ਉਹ ਹਰਿਆਣਾ ਕਿੱਥੇ ਹੈ? ਹਰਿਆਣੇ ਵਿੱਚ ਹੈ ਸਿਰਸੇ ਦਾ ਡੇਰਾ। ਹੁਣ ਡੈਫੀਨੇਟਲੀ ਉੱਥੇ ਬਹਿ ਕੇ ਪੂਰਾ ਤੰਤਰ ਵਰਤਣ ਕੇ ਦਿੱਲੀ ਇਲੈਕਸ਼ਨ ਕਿੱਦਾਂ ਜਿੱਤਣੀ ਹੈ?
ਹੂੰ।
ਮੈਂ ਤੁਹਾਨੂੰ ਦੱਸ ਰਿਹਾ, Ram Rahim ਨੂੰ ਕਿਤੇ ਨਾ ਕਿਤੇ ਇਲੈਕਸ਼ਨ ਮੈਨੇਜਰ ਵਾਂਗੂ ਜਾਂ ਤੁਸੀਂ ਬ੍ਰਾਂਡ ਐਂਬੈਸਡਰ ਵਾਂਗੂ ਯੂਜ਼ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ।
ਕੌਣ ਕਰ ਰਿਹਾ ਯੂਜ਼? ਕੌਣ?
ਦੇਖੋ, ਇਹ ਮੇਰੇ ਹਿਸਾਬ ਨਾਲ ਸੈਂਟਰ ਉਹਨਾਂ ਨੂੰ ਫੇਵਰ ਕਰਦੀ, ਮੇਰੇ ਹਿਸਾਬ ਨਾਲ ਤਾਂ ਇਹੀ ਲੱਗਦਾ ਨਾ।
ਹੂੰ।
ਤੋਂ ਸੈਂਟਰ ਸਰਕਾਰ ਨੂੰ ਮੈਂ ਕਹਿੰਦਾ, ਤੁਸੀਂ ਕਿਉਂ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਰਿਹਾ ਕਰਦੇ? ਬੰਦੀ ਸਿੰਘਾਂ ਦੀ ਇੰਨੀ ਉਮਰ ਹੋ ਗਈ ਹੈ, ਇੰਨਾ ਸਭ ਕੁਝ ਸਾਰਾ ਉਹਨਾਂ ਦੀ ਲਾਸਟ ਆਪਣੀ ਸਟੇਜਾਂ ਤੇ ਨੇ ਉਮਰ ਦੀਆਂ, ਉਹ ਕਿੱਥੋਂ ਆ ਕੇ ਕੁਝ ਇਦਾਂ ਦਾ ਕੰਮ ਕਰਨਗੇ? ਨਾਲੇ ਜੋ ਉਹਨਾਂ ਨੇ ਕੀਤਾ ਉਹਦਾ ਭੁਗਤ ਲਿਆ।
ਹੂੰ।
ਸਾਡੇ ਉਹਨਾਂ ਨੂੰ ਸਜ਼ਾ ਉਹੀ ਮਿਲੀ ਹੈ ਨਾ। ਤੁਸੀਂ ਕਹਿੰਦੇ ਹੋ ਜੀ ਉਹਨਾਂ ਨੇ ਉਸ ਟਾਈਮ ਤੇ, ਜਦ ਕਿ ਉਹ ਵੀ ਉਹਨਾਂ ਨੇ ਕੋਈ ਗਲਤ ਨਹੀਂ ਕੀਤਾ ਸੀਗਾ, ਉਹਨਾਂ ਨਾਲ ਧੱਕਾ ਹੋਇਆ ਸੀ ਉਸ ਟਾਈਮ ਤੋਂ, ਸਮਝਣਾ ਪੈਣਾ ਸਾਨੂੰ।
ਹੂੰ।
ਮੈਂ ਸਾਡੇ ਇੱਥੇ ਜਿਹੜੇ ਪੰਜਾਬ ਦੇ ਲੀਡਰ ਨੇ ਬੀਜੇਪੀ ਦੇ ਸਪੈਸ਼ਲੀ, ਪੰਜਾਬ ਦੇ ਮਿਨਿਸਟਰ ਨੇ ਬੀਜੇਪੀ ਦੇ ਸਪੈਸ਼ਲੀ, ਮੈਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਕਿ ਤੁਸੀਂ ਪੰਜਾਬ ਨੂੰ ਕਿੱਦਾਂ ਜਸਟੀਫਾਈ ਕਰਦੇ ਹੋ?
ਹੂੰ। ਹੂੰ। ਬੀਜੇਪੀ ਦੇ ਹੀ ਲੀਡਰ ਨੇ, ਉਹ ਕਹਿੰਦੇ ਪਏ ਨੇ ਕਿ ਬਈ Ram Rahim ਬਾਰੇ ਲੋਕ ਕਹਿੰਦੇ ਪਏ ਨੇ ਕਿ ਵੀ ਬੀਜੇਪੀ ਨੇ ਉਹਨਾਂ ਨੂੰ ਜਿਹੜਾ ਹੈਗਾ ਬਾਰ-ਬਾਰ ਪੈਰੋਲ ਦਿੱਤੀ ਹੈਗੀ ਹੈ। ਬੀਜੇਪੀ ਦੇ ਹੀ ਪੰਜਾਬ ਦੇ ਇੱਕ ਲੀਡਰ ਨੇ, ਉਹ ਕਹਿੰਦੇ ਪਏ ਨੇ ਕਿ ਤੁ- ਲੋਕਾਂ ਨੂੰ ਇਹ ਨਹੀਂ ਪਤਾ ਕਿ Ram Rahim ਦਾ ਹੀ ਡੇਰਾ ਹੈ ਜਿਸ ਨੂੰ Guinness Book of World Record ਦੇ ਵਿੱਚ ਵੀ ਨਾਮ ਜਿਹੜਾ ਹੈ ਉਹਦਾ ਦਰਜ ਹੈਗਾ ਹੈ। ਇਹ ਨਹੀਂ ਲੋਕਾਂ ਨੂੰ ਪਤਾ ਹੈ। ਬੀਜੇਪੀ ਉੱਪਰ ਨਿਸ਼ਾਨਾ ਸਾਧਨਾ ਲੋਕਾਂ ਨੂੰ ਪਤਾ ਹੈ। ਉਹਨਾਂ ਇੱਕ ਮੁੱਦਾ
ਦੇਖੋ, ਤੁਸੀਂ ਆਪ ਹੀ ਸੋਚੋ ਨਾ, ਬੀਜੇਪੀ ਕਿਉਂ ਇਹਦੀ ਫੇਵਰ ਕਰ ਰਹੀ ਹੈ? ਕਿਉਂਕਿ ਡੈਫੀਨਿਟਲੀ ਉਹ ਬੀਜੇਪੀ ਦੀ ਫੇਵਰ ਕਰਦਾ, ਬੀਜੇਪੀ ਨੂੰ ਵੋਟ ਕਨਵਰਟ ਕਰਕੇ ਦਿੰਦਾ।
ਹੂੰ।
ਠੀਕ ਹੈ ਜੀ।
ਹੂੰ।
ਹਰਿਆਣਾ ਇਲੈਕਸ਼ਨ ਹੋਵੇ ਤਾਂ ਉਹ ਬਾਹਰ, ਦਿੱਲੀ ਇਲੈਕਸ਼ਨ ਹੈ ਤਾਂ ਉਹ ਬਾਹਰ।
ਹੂੰ।
ਬਾਰਾਂ ਉਹਨੂੰ ਪੇਰੋਲ ਮਿਲੀਆਂ, ਜਿਹ ਚੋਂ ਨੌਂ ਨੂੰ ਇਲੈਕਸ਼ਨ ਵੇਲੇ ਮਿਲੀਆਂ। ਕਿਤੇ ਨਾ ਕਿਤੇ ਉਹ ਬ੍ਰਾਂਡ ਐਂਬੈਸਡਰ ਦੀ ਕਿਤੇ ਨਾ ਕਿਤੇ ਹੁਣ ਬੀਜੇਪੀ ਲੀਡਰ ਸਿਫਤਾਂ ਕਿਉਂ ਕਰਦੇ, ਸਵਾਲ ਇਹ ਹੈਗਾ, ਹੈ ਨਾ ਜੀ? ਹੁਣ ਮੈਂ ਪੰਜਾਬ ਦੇ ਉਹਨਾਂ ਮੈਂ ਦੇਖੋ ਨਾ, ਪੰਜਾਬ ਦੇ ਉਹਨਾਂ ਬੀਜੇਪੀ ਲੀਡਰ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਉਹਨਾਂ ਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ ਸੀਗਾ, ਉਦੋਂ ਤੁਸੀਂ ਕਿੱਥੇ ਸੀਗੇ?
ਉਹ ਤਾਂ ਕਹਿੰਦੇ ਵੀ ਅਸੀਂ ਨਾਲ ਹੀ ਨਹੀਂ, ਸਾਡਾ ਤਾਂ ਕੁਝ ਨਹੀਂ ਹੈਗਾ।
ਤੁਸੀਂ ਉਹਦੇ ਹੱਕ 'ਚ ਸੀਗੇ? ਬਲਾਤਕਾਰੀ ਸਾਧ ਉਹਨੂੰ ਕਿਹਾ ਜਾਂਦਾ ਇੱਕ ਕਿਸਮ ਦਾ, ਹੈ ਨਾ ਜੀ? ਕਿਤੇ ਨਾ ਕਿਤੇ ਨਾ ਜੁੜਦਾ। ਕਿਹੜੇ ਕੇਸ ਚੋਂ ਅੰਦਰ ਨੇ ਬੇਸਿਕਲੀ, ਜੋ ਇਸ ਟਾਈਮ ਕੰਸੀਡਰੇਸ਼ਨ ਵਿੱਚ ਹੈਗੇ, ਉਹ ਕੀ ਹੈਗਾ ਮਸਲਾ? ਉਹ ਬਲਾਤਕਾਰ ਦਾ। ਕੀ ਤੁਸੀਂ ਸਮਾਜ ਦੇ ਵਿੱਚ ਬਲਾਤਕਾਰੀ ਨੂੰ ਇੱਕ ਐਡਾ ਵੱਡਾ ਅਹੁਦਾ ਦਿੰਦੇ ਹੋ? ਸੋ ਇਹ ਕਿਤੇ ਨਾ ਕਿਤੇ ਮੈਂ ਇੱਥੇ ਹੀ ਸ਼ੰਕਾ ਪੈਦਾ ਹੋ ਜਾਂਦੀ ਹੈ, ਬੀਜੇਪੀ ਨਿਰੋਲ ਸਰਕਾਰ ਕਿੱਦਾਂ ਬਣਾ ਜਾਏਗੀ? ਬੀਜੇਪੀ ਨੂੰ ਪੰਜਾਬ ਦੇ ਸੈਂਟੀਮੈਂਟ ਨਹੀਂ ਸਮਝ ਆ ਰਹੇ। ਬੀਜੇਪੀ ਸੋਚਦੇ ਆਪਾਂ ਤਿੰਨ ਵਾਰੀ ਸੈਂਟਰ ਜਿੱਤ ਲਏ, ਪੰਜਾਬ ਨਾ ਵੀ ਜਿੱਤਾਂਗੇ ਤਾਂ ਕੋਈ ਪ੍ਰੋਬਲਮ ਨਹੀਂ। ਸੋ ਮੈਂ ਕਹਿਣਾ ਚਾਹੁੰਦਾ ਬੀਜੇਪੀ ਨੂੰ, why to contest in Punjab if you are not understanding the sentiments of Punjab, then why you are contesting in Punjab? ਜੇ ਤੁਸੀਂ ਪੰਜਾਬ 'ਚ ਕੰਟੈਸਟ ਕਰਨਾ ਹੈ, ਤੁਸੀਂ ਚਾਹੁੰਦੇ ਵੀ ਹੋ ਯਾਰ ਸਿੱਖ ਸਾਡੇ ਨਾਲ ਤੁਰਨ, ਮੈਂ ਫਿਰ ਕਹਿ ਰਿਹਾ ਸਿੱਖ ਤੁਹਾਡੇ ਨਾਲ ਤੁਰ ਸਕਦੇ ਨੇ, ਪਰ ਤੁਹਾਨੂੰ ਘੱਟੋ ਘੱਟ ਸਿੱਖਾਂ ਦੇ ਜਿਹੜੇ ਮੇਨ ਮਸਲੇ ਨੇ, ਹੁਣ ਇੱਕ ਮਸਲਾ ਚੰਡੀਗੜ੍ਹ ਦਾ ਬਣ ਗਿਆ, ਕਹਿੰਦੇ ਜੀ ਹਰਿਆਣੇ ਨੂੰ ਅਸੀਂ ਚੰਡੀਗੜ੍ਹ 'ਚ ਜਗ੍ਹਾ ਦੇਣੀ ਹੈ, ਹੈਨਾ, ਜਦ ਕਿ ਸੋਲ ਚੰਡੀਗੜ੍ਹ ਜਿਹੜਾ ਵਾ ਉਹ ਆਕੂਪਾਈ ਕੀਤਾ ਗਿਆ ਚੰਡੀਗੜ੍ਹ ਦੀ ਮੋਹਾਲੀ ਦੇ ਆਲੇ ਦੁਆਲੇ ਜਿੰਨੇ ਵਿਲੇਜਸ ਉਹਨੂੰ ਆਕੂਪਾਈ ਕਰਕੇ ਬਣਾਇਆ ਗਿਆ ਸੀਗਾ, ਹੈ ਨਾ ਜੀ? ਹੁਣ ਤੁਸੀਂ ਕਿੱਦਾਂ ਚੰਡੀਗੜ੍ਹ ਦਾ ਮਸਲਾ ਲੈ ਜਾਓਗੇ? ਸੋ ਕਿਤੇ ਨਾ ਕਿਤੇ ਬੀਜੇਪੀ should understand that ਕਿ ਆਪਾਂ ਘੱਟੋ ਘੱਟ ਸਿੱਖ ਸੈਂਟੀਮੈਂਟਸ ਨੂੰ ਸਮਝ ਕੇ ਫਿਰ ਕੋਈ ਡਿਸੀਜਨ ਲਿਆ ਕਰੀਏ ਤਾਂ ਹੀ ਫਾਇਦਾ।
ਅੱਛਾ, ਡੇਰਾ ਪ੍ਰੇਮੀ ਨੂੰ ਜਿਹੜੇ ਹੈਗੇ ਰਾਮ ਰਹੀਮ ਹੋਰਾਂ ਨੂੰ ਬਾਰ-ਬਾਰ ਪੈਰੋਲ ਕਿਉਂ ਮਿਲਦੀ ਹੈ? ਮੇਨ ਕਾਰਨ ਕੀ ਹੈ? ਕਿ ਇਲੈਕਸ਼ਨ ਹੀ ਕਾਰਨ ਹੈ ਜਾਂ ਤਾਂ ਇਸ ਤੋਂ ਅਲੱਗਾ ਵੀ ਕਾਰਨ ਹੈ ਕੋਈ?
ਦੇਖੋ, ਉਹ ਤਾਂ ਆਪਣੇ ਵੱਲੋਂ ਇਹੀ ਕਹਿੰਦੇ ਕਿ ਕਾਨੂੰਨੀ ਕਾਰਨ ਹੈਗੇ ਨੇ, ਹਨਾ ਜੀ? ਕਾਨੂੰਨੀ ਕਾਰਨ ਕੱਲੇ ਰਾਮ ਰਹੀਮ ਤੇ ਕਿਉਂ? ਆਪਾਂ ਪਿੱਛੇ ਹੁਣ ਛੱਬੀ ਤਰੀਕ ਨੂੰ ਸੰਵਿਧਾਨ ਦਿਵਸ ਮਨਾਇਆ ਇੱਕ ਕਿਸਮ ਦਾ, ਹੈ ਨਾ ਜੀ? ਉੱਥੇ ਹੈਗਾ ਰਾਈਟ ਟੂ ਇਕੁਐਲਿਟੀ, ਠੀਕ ਹੈ ਜੀ, right to privilege to everybody, ਹੈ ਨਾ ਜੀ? ਹੁਣ ਆਪਾਂ ਇੱਕ ਪਾਸੇ ਤਾਂ ਇੱਕ ਕਮਿਊਨਿਟੀ ਨੂੰ ਸੈਟੀਸਫਾਈ ਕਰ ਦਿੰਦੇ ਆ, ਦੂਜੀ ਕਮਿਊਨਿਟੀ ਨੂੰ ਆਪਾਂ ਸੈਟੀਸਫਾਈ ਨਹੀਂ ਕਰ ਪਾ ਰਹੇ। How you say right to equality is there? ਸੋ ਕਿਤੇ ਨਾ ਕਿਤੇ ਸਵਾਲ ਆਪਣੇ ਪੈਦਾ ਹੋ ਜਾਂਦੇ ਨੇ ਕਿ ਆਪਾਂ ਘੱਟੋ ਘੱਟ ਬਰਾਬਰਤਾ ਦਾ ਅਧਿਕਾਰ ਸਾਰਿਆਂ ਨੂੰ ਦਈਏ। ਜੋ ਕਾਨੂੰਨ ਇੱਕ ਤੇ ਲਾਗੂ, ਸਾਰਿਆਂ ਤੇ ਲਾਗੂ ਹੋਣਾ ਚਾਹੀਦਾ।
ਫਿਰ ਜੋ ਲੋਕ
ਕੱਲੇ ਕੱਲੇ ਚੁਣ ਚੁਣ ਕੇ ਕਾਨੂੰਨ ਨਹੀਂ ਲਾਗੂ ਹੋਣੇ ਚਾਹੀਦੇ।
ਫਿਰ ਜੋ ਲੋਕ ਖਾਲਿਸਤਾਨ ਦੀ ਮੰਗ ਕਰਦੇ ਨੇ, ਉਹ ਕਿਤੇ ਨਾ ਕਿਤੇ ਠੀਕ ਨੇ?
ਬਿਲਕੁਲ ਜਾਇਜ਼ ਹੈ ਜੀ, ਕਿਉਂ ਨਾ ਮੰਗਣ? Whenever you will not give the justification to any community, so definitely they will say that we want the different nation, ਹੈ ਨਾ ਜੀ? ਉਹਦਾ ਕਾਰਨ ਹੀ ਇਹ ਬਣ ਜਾਂਦਾ, ਚਾਹੁੰਦਾ ਕੋਈ ਨਹੀਂ। ਅੱਜ ਵੀ ਸੌ ਚੋਂ ਤੁਸੀਂ ਚੈੱਕ ਕਰ ਲਓ ਇਤਿਹਾਸ, ਸੌ ਚੋਂ ਪਚਾਨਵੇਂ ਸਿੱਖ ਹੀ ਸੀਗੇ, ਚਾਹੇ ਫਰੀਡਮ ਫਾਈਟਰ ਸੀਗੇ, ਚਾਹੇ ਬਾਰਡਰਾਂ ਤੇ ਜੰਗਾਂ ਲੜੀਆਂ, ਠੀਕ ਹੈ ਜੀ? ਦੋ ਜੰਗਾਂ ਹੋਈਆਂ, ਦੋਨਾਂ 'ਚ ਜਿਹੜੇ ਸ਼ਹੀਦੀਆਂ ਪਾਈਆਂ ਉਹ ਸਰਦਾਰਾਂ ਨੇ ਪਾਈਆਂ। ਅੱਜ ਆਪਾਂ ਬਾਰਡਰਾਂ ਤੇ ਖੜ ਕੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਆ, ਸਾਡੇ ਦੇਸ਼ ਦੇ ਰੱਖਿਆ ਮੰਤਰੀ ਵੀ ਜੈਕਾਰੇ ਲਾਉਂਦੇ ਨੇ। ਕਿਉਂ ਲਾਉਂਦੇ ਨੇ? ਇਸੇ ਕਰਕੇ ਲਾਉਂਦੇ ਨਾ ਜੀ ਕਿ ਸਿੱਖ ਕਮਿਊਨਿਟੀ ਸਾਡੇ ਨਾਲ ਰਵੇ। ਸਿੱਖ ਕਮਿਊਨਿਟੀ ਦੇ ਸੈਂਟੀਮੈਂਟ ਆਪਾਂ ਸਮਝਦੇ ਨਹੀਂ, ਉੱਦਾਂ ਆਪਾਂ ਗੱਲਾਂ ਕਰਦੇ ਜਾਂਦੇ ਆ। ਸੋ ਮੈਂ ਕਹਿਣਾ ਚਾਹੁੰਦਾ ਵਾ ਸੇਮ ਕਾਨੂੰਨ ਸਾਰੇ ਲਈ ਲਾਗੂ ਹੋਣਾ ਚਾਹੀਦਾ, ਇਹ ਨਹੀਂ ਕਿ ਰਾਮ ਰਹੀਮ ਲਈ ਅਲੱਗ ਹੋਵੇ ਤੇ ਬਾਕੀ ਸਿੰਘਾਂ ਲਈ ਅਲੱਗ ਹੋਵੇ। ਇੱਥੇ ਕਿਤੇ ਨਾ ਕਿਤੇ ਆ ਕੇ ਉਹਨਾਂ ਨੂੰ ਇਨਜਸਟਿਸ ਲੱਗਦਾ, ਇਨਜਸਟਿਸ ਦੇ ਵਿੱਚ ਉਹ ਜਾ ਕੇ ਫਿਰ ਕਹਿੰਦੇ ਭਾਈ ਸਾਨੂੰ ਸਾਡਾ ਦੇਸ਼ ਦੇ ਦਿਓ, ਇੱਥੇ ਫਰਕ ਪੈਂਦਾ।
ਇਹ ਦਿੱਲੀ ਦੇ ਚੋਣਾਂ ਨੇ ਜਿਸ ਕਾਰਨ ਰਾਮ ਰਹੀਮ ਨੂੰ ਹੁਣ ਫਿਰ ਦੁਬਾਰਾ ਪੈਰੋਲ ਮਿਲੀ ਹੈ।
ਦੇਖੋ, ਚੈੱਕ ਕਰੋ ਨਾ ਤੁਸੀਂ, you can understand parallelly that ਕਿ ਜਦੋਂ ਵੀ ਰਾਮ ਰਹੀਮ ਬਾਹਰ ਆਂਦਾ ਇਲੈਕਸ਼ਨ ਵੇਲੇ ਉਹਨੂੰ ਜ਼ਿਆਦਾ ਬਾਹਰ ਕੱਢਿਆ ਜਾਂਦਾ, ਉਹਨੂੰ ਯੂਜ਼ ਕੀਤਾ ਜਾਂਦਾ ਹੈ। ਇਲੈਕਸ਼ਨ ਵੀ ਨਾਰਥ ਰੀਜਨ ਦੀਆਂ, ਉਹਨੂੰ ਇਲੈਕਸ਼ਨ ਵਿੱਚ ਯੂਜ਼ ਕੀਤਾ ਜਾਂਦਾ ਹੈ, ਕਿਉਂਕਿ ਉਹਦੇ ਫੇਥਫੁਲ ਜਿਹੜੇ ਹੈਗੇ ਨੇ, ਜੋ ਵੀ ਉਹਦੇ ਲੋਕ ਉਹਨੂੰ ਮੰਨਦੇ ਨੇ, ਡੈਫੀਨੇਟਲੀ ਉਹ ਉਹ ਕਿਤੇ ਨਾ ਕਿਤੇ ਸਵਾਲ ਕਰਦੇ ਨੇ, ਉਹ ਜਿੱਥੇ ਉਹ ਕਹਿੰਦਾ ਫਿਰ ਉੱਥੇ VOTING ਕਰਦੇ ਨੇ। ਇਸ ਲਈ ਮੈਂ ਕਹਿਣਾ ਚਾਹੁੰਦਾ ਵਾਂ ਕਿ ਇਹ ਹੁਣ ਜਸਟੀਫਾਈ ਕਰਨਾ ਚਾਹੀਦਾ ਨਾ ਜਿਹੜੀ ਪ੍ਰੈਜ਼ੈਂਟ ਸਰਕਾਰ ਹੈ ਕਿ ਆਪਾਂ ਕਿਉਂ ਉਹਨੂੰ ਪੇਰੋਲ ਦੇ ਰਹੇ ਹਾਂ।
ਅੱਛਾ, ਜਿਸ ਤਰੀਕੇ ਦੇ ਨਾਲ ਇੱਕ ਸਾਲ ਦੇ ਵਿੱਚ ਇੰਨੀ ਵਾਰੀ ਪੈਰੋਲ ਮਿਲਣਾ, ਇਹ ਕੀ ਪੈਰਾਮੀਟਰ ਦੇ ਉੱਪਰ ਇੰਨੀ ਵਾਰੀ ਪੈਰੋਲ ਮਿਲ ਜਾਂਦੀ ਹੈਗੀ ਆ? ਉਹੀ ਬੰਦੀ ਸਿੰਘਾਂ ਦੀ ਜੇਕਰ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਕਈ ਸਾਲਾਂ ਦੇ ਵਿੱਚ ਇੱਕ ਵਾਰੀ, ਉਹ ਵੀ ਕੁਝ ਸਮੇਂ ਲਈ ਮਿਲਦੀ ਹੈ।
ਬਿਲਕੁਲ ਸਹੀ ਗੱਲ ਹੈ ਜੀ। ਉਹ ਘੰਟੇ ਕੁ ਲਈ ਆਏ ਨੇ, ਰਾਜੋਆਣਾ ਸਾਹਿਬ ਆਏ ਨੇ ਪਿੱਛੇ, ਉਹਨਾਂ ਨੂੰ ਸਿਰਫ ਇੱਕ ਘੰਟੇ ਦੀ ਪੇਰੋਲ ਹੈ, ਇੱਕ ਤੋਂ ਦੋ ਵਜੇ ਵਾਪਸ ਚਲੇ ਗਏ ਨੇ, ਹਨਾ ਜੀ? ਹੁਣ ਤੁਸੀਂ ਜਸਟੀਫਾਈ ਕਰੋ Ram Rahim ਨੂੰ ਇੰਨੇ ਦਿਨ ਦੀ ਪੇਰੋਲ, ਬੰਦੀ ਸਿੰਘਾਂ ਨੂੰ ਥੋੜੇ ਇੱਕ ਘੰਟੇ, ਡੇਢ ਦੋ ਘੰਟੇ ਦੀ, ਉਹ ਵੀ ਇੰਨਾ ਪ੍ਰੈਸ਼ਰ ਪਿਆ ਤੇ ਇਹਨਾਂ ਨੂੰ ਪੇਰੋਲ ਦੇਣੀਆਂ ਪਈਆਂ, ਪ੍ਰੈਸ਼ਰ ਪਿਆ ਇਹਨਾਂ ਨੂੰ।
ਪੈਰਾਮੀਟਰ ਪੈਰਾਮੀਟਰ ਕਿਹੜੇ ਨਾਪਦੇ ਨੇ ਜਿਸ ਕਾਰਨ Ram Rahim ਨੂੰ ਇੰਨੀ ਜ਼ਿਆਦਾ ਪੈਰੋਲ ਤੇ ਬੰਦੀ ਸਿੰਘਾਂ ਨੂੰ ਇੰਨੇ ਘੱਟ?
ਪੈਰਾਮੀਟਰ ਡੈਫੀਨੇਟਲੀ ਜੀ ਕਿਤੋਂ ਕਿਤੋਂ ਡਿਸਾਈਡਡ ਪੈਰਾਮੀਟਰ ਨੇ ਸਰਕਾਰਾਂ ਦੇ, ਹਨਾ ਜੀ? ਸਰਕਾਰ ਡਿਸਾਈਡ ਕਰਦੀ ਹੈ ਕਿਹਨੂੰ ਕਿੰਨੀ ਦੇਰ ਲਈ ਕੱਢਣਾ ਹੈ। ਇੱਥੇ ਕਾਨੂੰਨ ਵਿਵਸਥਾ ਤੁਸੀਂ ਸਵਾਲ ਨਹੀਂ ਕਰ ਸਕਦੇ, ਠੀਕ ਹੈ ਜੀ? ਅੱਜ ਸਾਡਾ ਨਿਆਂਪਾਲਿਕਾ ਵੀ, ਮੈਂ ਤਾਂ ਇੱਥੇ ਸਵਾਲ ਕਰਾਂਗਾ, ਕਿਤੇ ਨਾ ਕਿਤੇ ਸਾਡਾ ਨਿਆਂਪਾਲਿਕਾ ਵੀ ਡਿਸਟਰਬ ਕੀਤਾ ਜਾ ਰਿਹਾ ਮੇਰੇ ਹਿਸਾਬ ਨਾਲ। ਮੈਂ ਇਹੀ ਕਹੂੰਗਾ, ਜਿਸ ਅੱਜ ਦੇਸ਼ ਬੰਨਿਆ ਇੱਕ ਕਨਸਟੀਟਿਊਸ਼ਨ ਦੇ ਨਾਲ, ਘੱਟੋ ਘੱਟ ਉਹਨੂੰ ਤਾਂ ਇੱਕ ਬਰਾਬਰ ਰਹਿਣ ਦਿਓ। ਉਹਨੂੰ ਆਪਾਂ ਕਿਉਂ ਡਿਸਟਰਬ ਕਰ ਰਹੇ ਹਾਂ? ਕਿਉਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਕਈ ਕਮਿਊਨਿਟੀਆਂ ਨੂੰ ਅਲਾਦਾ ਤੇ ਕਈ ਕਮਿਊਨਿਟੀਆਂ ਨੂੰ ਅਲਾਦਾ? ਮੈਜੋਰਟੀ ਲਈ ਅਲੱਗ ਕਾਨੂੰਨ ਚੱਲ ਰਹੇ ਨੇ, ਮਿਨੋਰਟੀ ਲਈ ਅਲੱਗ ਕਾਨੂੰਨ ਚੱਲ ਰਹੇ ਨੇ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਸਮਝਣੀਆਂ ਪੈਣੀਆਂ। ਜੇ ਤੁਸੀਂ ਚਾਹੁੰਦੇ ਹੋ ਪੰਜਾਬ ਦੇ ਸੈਂਟੀਮੈਂਟ ਤੁਹਾਨੂੰ ਸਮਝਣੇ ਪੈਣੇ ਨੇ, ਤਾਂ ਪੰਜਾਬ ਦੇ ਵਿੱਚ ਤੁਸੀਂ ਸੋਚ ਸਕਦੇ ਹੋ ਕਿ ਤੁਹਾਡੀ ਸਰਕਾਰ ਬਣ ਸਕਦੀ, ਨਹੀਂ ਤਾਂ ਨਹੀਂ। No, you can never think ਕਿ ਵੀਹ ਸਤਾਈ ਦੇ ਵਿੱਚ ਤੁਸੀਂ ਨਿਰੋਲ ਸਰਕਾਰ ਬਣਾ ਜਾਓਗੇ, ਕਦੇ ਨਹੀਂ ਬਣਾ ਸਕਦੇ।
ਹੂੰ ਲੱਗਦਾ ਇਹ ਜਿਸ ਤਰੀਕੇ ਦੇ ਨਾਲ ਮਾਹੌਲ ਇਸ ਵਕਤ ਚੱਲ ਰਿਹਾ ਹੈ, Ram Rahim ਹੋਰਾਂ ਨੂੰ ਪੈਰੋਲ ਮਿਲੀ, ਹੁਣ ਲੱਗਦਾ ਹੈ ਕਿ ਕੁਝ ਨਾ ਕੁਝ ਪੰਜਾਬ ਦੇ ਵਿੱਚ ਵੀ ਹੋ ਸਕਦਾ, ਕਿਉਂਕਿ ਜਿਸ ਦਿਨ ਪੰਜਾਬ, ਕਿਉਂਕਿ ਕੱਲ ਦਾ ਦਿਨ ਜਲੰਧਰ ਬੰਦ ਰਿਹਾ, ਉਸ ਤੋਂ ਪਹਿਲਾਂ ਅੰਮ੍ਰਿਤਸਰ ਬੰਦ ਰਿਹਾ, ਉਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਤੋਂ ਬਾਅਦ Ram Rahim ਹੋਰਾਂ ਨੂੰ ਪੈਰੋਲ ਮਿਲੀ, ਲੱਗਦਾ ਕਿ ਪੰਜਾਬ ਦੇ ਵਿੱਚ ਮਾਹੌਲ ਬਦਲ ਸਕਦਾ ਪੈਰੋਲ ਤੋਂ ਬਾਅਦ?
ਦੇਖੋ, ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਮਾਹੌਲ ਪੰਜਾਬ ਦਾ ਬਣਿਆ, ਜੋ ਵੀ ਇਹ ਪਿੱਛੇ ਘਟਨਾਵਾਂ ਹੋਈਆਂ, ਬਹੁਤ ਮੰਦਭਾਗੀਆਂ ਘਟਨਾਵਾਂ ਨੇ, ਕਿਤੇ ਨਾ ਕਿਤੇ ਪੰਜਾਬ ਦਾ ਸੁਹਿਰਦ ਮਾਹੌਲ ਖਰਾਬ ਕਰਨ ਲਈ ਉਹ ਕੀਤੀਆਂ ਜਾ ਰਹੀਆਂ। ਤੇ ਇਹ ਕਿਹੜੀਆਂ ਪਾਰਟੀਆਂ ਨੂੰ ਫਾਇਦਾ ਮਿਲ ਰਿਹਾ? ਸਾਨੂੰ ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਨਾ ਮੈਂ ਕਹਿਣਾ ਚਾਹੂੰਗਾ ਕਿ ਇਹ ਚੀਜ਼ ਤੁਸੀਂ ਜ਼ਰੂਰ ਸੋਚ ਕੇ ਰੱਖੋ ਕਿ ਇਹ ਸਾਰੀਆਂ ਹਰਕਤਾਂ ਕਿਹੜੀ ਪਾਰਟੀ ਨੂੰ ਫਾਇਦਾ ਦੇ ਰਹੀਆਂ। ਇਹ ਜਿਹੜਾ ਮਾਹੌਲ ਖਰਾਬ ਕੀਤਾ ਜਾਣਾ ਹੈ ਜਾਂ ਕੀ ਕੀਤਾ ਜਾਣਾ ਹੈ, ਜ਼ਰੂਰ ਧਿਆਨ ਰੱਖਿਓ ਸਤਾਈ ਦੀ ਇਲੈਕਸ਼ਨ ਵਿੱਚ ਕਿ ਕਿਹੜੀ ਪਾਰਟੀ ਦਾ ਪੰਜਾਬ ਦਾ ਸੁਹਿਰਦ ਮਾਹੌਲ, ਸਾਰੇ ਆਪਸ 'ਚ ਭਾਈਚਾਰਾ ਇੱਥੇ ਇਕੱਠਾ ਹੈ ਪੰਜਾਬ 'ਚ, ਭਾਈਚਾਰਾ ਰੀੜ੍ਹ ਦੀ ਹੱਡੀ ਹੈ ਪੰਜਾਬ ਦੀ, ਉਹਨੂੰ ਕਿਉਂ ਖਰਾਬ ਕੀਤਾ ਜਾ ਰਿਹਾ? ਸੋ ਮੈਂ ਇਹ ਕਹਿਣਾ ਚਾਹੂੰਗਾ ਕਿ ਜੇ ਆਪਾਂ ਪੈਰਾਮੀਟਰ Ram Rahim ਲਈ ਜਿਹੜੇ ਵਰਤੇ ਨੇ, ਉਹ ਬੰਦੀ ਸਿੰਘਾਂ ਲਈ ਕਿਉਂ ਨਹੀਂ? ਉਹ ਕਈ ਦਿਨਾਂ ਲਈ ਆਪਣੇ ਘਰਾਂ 'ਚ ਕਿਉਂ ਨਹੀਂ ਰਹਿ ਸਕਦੇ? ਉਹ ਆਪਣੇ ਡੇਰੇ 'ਚ ਰਹਿ ਸਕਦਾ ਤੇ ਉਹ ਕਿਉਂ ਨਹੀਂ ਆਪਣੇ ਘਰਾਂ 'ਚ ਰਹਿ ਸਕਦੇ? ਇਹ ਬਾਰ-ਬਾਰ ਸਵਾਲ ਆਉਂਦਾ ਹੈ ਤੇ ਫਿਰ ਤਾਂ ਜਾ ਕੇ ਕਿਤੇ ਨਾ ਕਿਤੇ ਸਿੱਖ ਜਿਹੜੇ ਕਹਿੰਦੇ ਨੇ ਸਾਨੂੰ ਅਲੱਗ ਦੇਸ਼ ਦਿੱਤਾ ਜਾਵੇ। ਸੋ ਮੈਂ ਕਹਿਣਾ ਚਾਹੂੰਗਾ, ਕਾਈਂਡਲੀ ਕਿਤੇ ਨਾ ਕਿਤੇ ਜਜ਼ਬਾਤ ਸਮਝੋ ਸਾਡੇ, ਅਸੀਂ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ। ਮੈਂ ਬਾਰ-ਬਾਰ ਇਹ ਵੀ ਨਹੀਂ ਕਹਿਣਾ ਚਾਹੂੰਗਾ, ਸਾਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਦੇਸ਼ ਸਾਡਾ, ਇਹ ਦੇਸ਼ ਹੀ ਸਾਡਾ, ਠੀਕ ਹੈ ਜੀ? ਇਹ ਸਾਡਾ ਦੇਸ਼ ਹੈ, ਸਾਡੇ ਇੱਥੇ ਮਤਰੇਆ ਵਿਵਹਾਰ ਕਿਉਂ ਹੋ ਰਿਹਾ? ਇਸ ਲਈ ਅਸੀਂ ਅਣਖ ਨਾਲ ਕਹਿਣਾ ਚਾਹੁੰਦੇ ਆ ਕਿ ਸਾਡੇ ਨਾਲ ਤੁਸੀਂ ਜੇ ਇਦਾਂ ਦਾ ਵਿਵਹਾਰ ਕਰੋਗੇ ਤਾਂ ਆਪਾਂ ਤੁਹਾਨੂੰ ਆਪਣਾ ਕਦੀ ਨਹੀਂ ਸਮਝਾਂਗੇ। ਸਾਨੂੰ ਆਪਣਾ ਸਮਝਣਾ ਤੇ ਸਾਡੇ ਜਜ਼ਬਾਤ ਸਮਝਣੇ ਪੈਣੇ ਨੇ, ਫਿਰ ਅਸੀਂ ਤੁਹਾਡੇ ਨਾਲ ਆ, ਉਦਾਂ ਨਹੀਂ।